ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਹਰ ਰੋਜ਼ ਜਿੱਥੇ ਵੀ ਕਿਸਾਨ ਭਰਾਵਾਂ ਨੂੰ ਦੇਖੋ ਮਿਲਦੇ ਹੈਗੇ ਆ, ਭਾਵੇਂ ਮੰਡੀ ਦੇ ਵਿੱਚ ਆ, ਭਾਵੇਂ ਕਿਸੇ ਮਾਰਕੀਟ ਦੇ ਵਿੱਚ ਖੜੇ ਹੈਗੇ ਆ, ਭਾਵੇਂ ਕਿਸੇ ਕਿਸਾਨ ਦੇ ਖੇਤ ਵਿੱਚ ਖੜੇ ਆ, ਇੱਕੋ ਗੱਲ ਦਾ ਹੀ ਵਾਰੀ-ਵਾਰੀ ਜ਼ਿਕਰ ਹੁੰਦਾ ਵੀ ਭਾਈ ਇਸ ਸਾਲ ਕਿਹੜੀ ਕਿਸਮ ਬੀਜੀ ਜਾਵੇ ਜਿਹਦਾ ਝਾੜ ਚੰਗਾ ਆਵੇ, ਤੇ ਕਿਸਮ ਦੱਸੋ ਬਾਈ ਕਿੰਨੀ ਕੁ ਤਰੀਕ ਤੱਕ ਬੀਜੀਏ। ਦੇਖੋ ਬਾਈ, ਜੇ ਗੱਲ ਕਰੀਏ ਕਣਕ ਦੀਆਂ ਕਿਸਮਾਂ ਦੀ, ਆਪਣੇ ਕੋਲ ਬਾਰਾਂ ਤੋਂ ਪੰਦਰਾਂ ਇਸ ਤਰ੍ਹਾਂ ਦੀਆਂ ਕਿਸਮਾਂ ਪਈਆਂ ਨੇ ਜਿਹੜੀਆਂ ਚੰਗਾ ਝਾੜ ਦਿੰਦੀਆਂ ਨੇ, ਕਿਤੇ ਪੈਂਹਠ ਮਣ, ਸੱਤਰ ਮਣ, ਬਹੱਤਰ ਬਹੱਤਰ ਮਣ ਤੱਕ ਵੀ ਕਿਸਮਾਂ ਝਾੜ ਦਿੰਦੀਆਂ ਨੇ। ਇੱਕ ਗੱਲ ਦਾ ਦੁੱਖ ਬੜਾ ਲੱਗਦਾ ਨਾ, ਇੱਕ ਕਿਸਮ ਇੱਕ ਸਾਲ ਹੀ ਚੰਗਾ ਝਾੜ ਦਿੰਦੀ ਹੈ। ਵਹਿਮ ਹੁੰਦਾ ਉਹਨਾਂ ਦੇ ਮਨ 'ਚ ਜਿਹੜੇ ਆਏ ਸਾਲ ਨਵੀਆਂ ਕਿਸਮਾਂ ਦੇ ਵਿੱਚ ਦੌੜ ਲਾ ਜਾਂਦੇ ਆ, ਠੀਕ ਹੈ। ਜਿਵੇਂ ਆਪਾਂ ਪਿਛਲੇ ਸਾਲਾਂ ਦੇ ਮੁਕਾਬਲੇ ਚਲੇ ਜਾਈਏ, ਜਦੋਂ ਇੱਕ ਸੌ ਸਤਾਸੀ ਆਈ ਸੀ, ਠੀਕ ਹੈ, ਉਦੋਂ ਵੀ ਭੱਜ ਦੌੜ ਭੱਜ ਦੌੜ ਕਰਕੇ ਜ਼ਿਮੀਂਦਾਰਾਂ ਨੇ ਬੀਜ ਲਿਆ। ਅੱਜ ਵੀ ਜ਼ਿਮੀਂਦਾਰ ਉਸ ਕਿਸਮ ਨੂੰ ਬੀਜ ਰਿਹਾ। ਕਹਿਣ ਦਾ ਮਤਲਬ ਇੱਕ ਸੌ ਸਤਾਸੀ ਆ ਗਈ, ਦੋ ਸੌ ਬਾਈ ਆ ਗਈ, ਤਿੰਨ ਸੌ ਤਿੰਨ ਆ ਗਈ, ਤਿੰਨ ਸੌ ਸਤਾਈ ਆ ਗਈ, ਤਿੰਨ ਸੌ ਸੱਤਰ ਇਕਹੱਤਰ ਬਹੱਤਰ ਆ ਗਈ, ਐਚ ਡੀ ਤੇਤੀ ਛਿਆਸੀ ਆ ਗਈ, ਅੱਠ ਸੌ ਛੱਬੀ ਆ ਗਈ, ਹੁਣ ਅੱਠ ਸੌ ਬਹੱਤਰ ਆ ਗਈ। ਪਹਿਲਾਂ ਅੱਠ ਸੌ ਛੱਬੀ ਦੇ ਪਿੱਛੇ ਲੋਕ ਐਂ ਪੈ ਗਏ ਸੀ, ਹੁਣ ਅੱਠ ਸੌ ਬਹੱਤਰ ਦਾ ਵੀ ਉਹੀ ਕੰਮ ਆ। ਬੀਜਣੀ ਅੱਠ ਸੌ ਬਹੱਤਰ ਹੀ ਹੈ, ਪਰ ਸਵਾਦ ਲੈਂਦੇ ਆ ਤੇ ਸਵਾਲ ਕਰਦੇ ਆ, ਠੀਕ ਹੈ। ਮੈਂ ਕਹਿਣਾ ਵੀ ਜੇ ਤੁਹਾਨੂੰ ਨਹੀਂ ਕੋਈ ਨਵੀਂ ਕਿਸਮ ਮਿਲਦੀ ਹੈਗੀ, ਕਿ ਜਿਹੜੀਆਂ ਤੁਸੀਂ ਪਹਿਲਾਂ ਆਪਦੇ ਖੇਤਾਂ ਦੇ ਵਿੱਚ ਕਿਸਮਾਂ ਬੀਜਦੇ ਹੋ, ਕੀ ਉਹਨਾਂ ਦੇ ਝਾੜ ਨਹੀਂ ਆਉਂਦੇ ਹੈਗੇ? ਅਸੀਂ ਆਪਦੇ ਮੈਂ ਆਪਦੇ ਖੇਤ ਦੀ ਗੱਲ ਕਰ ਲਾਂ, ਮੈਂ ਆਪਦੇ ਖੇਤ ਦੇ ਵਿੱਚ ਪਿਛਲੇ ਸਾਲ ਡੀ ਬੀ ਡਬਲਿਊ ਤਿੰਨ ਸੌ ਸਤਾਈ ਵੀ ਬੀਜੀ ਸੀ ਅਤੇ ਦੋ ਸੌ ਬਾਈ ਵੀ ਬੀਜੀ ਸੀ। ਦੋ ਸੌ ਬਾਈ ਬਹੁਤ ਸਾਲਾਂ ਤੋਂ ਬੀਜਦੇ ਆ ਰਹੇ ਹਾਂ, ਜਿੱਦੇ ਦੀ ਕਿਸਮ ਆਈ ਹੈ ਉੱਦੇ ਦੀ ਬੀਜਦੇ ਆ ਰਹੇ ਹਾਂ। ਜਿਹੜੀ ਮਰਜ਼ੀ ਕੋਈ ਨਵੀਂ ਕਿਸਮ ਲਾ ਲਈਏ, ਅੱਜ ਤੱਕ ਡੀ ਬੀ ਡਬਲਿਊ ਦੋ ਸੌ ਬਾਈ ਨੂੰ ਸਾਡੇ ਖੇਤਾਂ 'ਚ ਕਿਸੇ ਵੀ ਕਿਸਮ ਨੇ ਟੱਕਰ ਨਹੀਂ ਦਿੱਤੀ, ਨਾ ਤਿੰਨ ਸੌ ਸਤਾਈ ਨੇ ਦਿੱਤੀ ਆ, ਠੀਕ ਹੈ, ਨਾ ਐਚ ਡੀ ਤੇਤੀ ਛਿਆਸੀ ਨੇ ਦਿੱਤੀ ਆ, ਠੀਕ ਹੈ, ਨਾ ਕਿ ਕੋਈ ਹੋਰ ਕਿਸਮ ਨੇ ਦਿੱਤੀ ਆ। ਮੈਂ ਕਹਿੰਦਾ ਵੀ ਨਵੀਆਂ ਕਿਸਮਾਂ ਲਾਉਣੀਆਂ ਆਪਣਾ ਹੱਕ ਬਣਦਾ, ਪਰ ਇੱਕ ਸਾਲ ਹੀ ਨਵੀਂ ਕਿਸਮ ਕਾਹਤੋਂ ਲਾਉਂਦੇ ਆਪਾਂ? ਜੇ ਆਪਣੇ ਇਸ ਸਾਲ ਲਾ ਲਓ, ਮੰਨ ਲਾ ਅੱਠ ਸੌ ਬਹੱਤਰ ਲਾ ਲਈ, ਪੀ ਬੀ ਡਬਲਿਊ ਅੱਠ ਸੌ ਬਹੱਤਰ ਇੱਕ ਸਾਲ ਹੀ ਲਾਵੇਂ, ਅਗਲੇ ਸਾਲ ਇਹ ਵਰਾਇਟੀ ਕਣੀ ਨੱਕ ਵੀ ਨਹੀਂ ਕਰਦੇ। ਪਹਿਲਾਂ ਅੱਠ ਸੌ ਛੱਬੀ ਦੇ ਵੀ ਇਹੀ ਕਰਿਆ ਸੀ ਲੋਕਾਂ ਨੇ, ਠੀਕ ਹੈ, ਇੱਕ ਸਾਲ ਵੱਧ ਚੜ੍ਹ ਕੇ ਲਾਈ ਤੀ। ਹੁਣ ਮੈਨੂੰ ਐਂ ਲੱਗਦਾ ਵੀ ਜੋ ਜੇ ਕੋਈ ਦੁਕਾਨਦਾਰ ਵੀ ਕਹਿ ਦੂਗਾ ਵੀ ਭਾਈ ਅੱਠ ਸੌ ਛੱਬੀ ਲੈ ਜਾਣਾ, ਸਿਰ ਮਾਰ ਦਿੰਦੇ ਨੇ, ਅੱਠ ਸੌ ਬਹੱਤਰ ਦੇ ਦੇ। ਪਰ ਇਹ ਗੱਲ ਪਤਾ ਨਹੀਂ ਕੌਣ ਦਿਮਾਗ ਦੇ ਵਿੱਚ ਇੰਨੀ ਬਿਠਾਉਂਦਾ ਵੀ ਨਵੀਂ ਕਿਸਮ ਤੁਸੀਂ ਇੱਕ ਸਾਲ ਹੀ ਲੈਣੀ ਹੈ, ਮਹਿੰਗਾ ਬੀਜ ਹੀ ਲੈਣਾ, ਜਿੱਦੇ ਇਹ ਬੀਜ ਸਸਤਾ ਹੋ ਗਿਆ, ਜਿੱਦੇ ਇਹ ਬੀਜ ਆਮ ਹੋ ਗਿਆ, ਤੁਸੀਂ ਬੀਜ ਨਹੀਂ ਲੈਣਾ, ਠੀਕ ਹੈ। ਬਾਰਾਂ ਤੋਂ ਪੰਦਰਾਂ ਕਿਸਮਾਂ ਨੇ, ਜਿਹੜੀਆਂ ਕਿਸਮਾਂ ਤੁਹਾਡੇ ਖੇਤਾਂ ਵਿੱਚ ਫਿੱਟ ਬਹਿੰਦੀਆਂ ਨੇ ਉਹਨਾਂ ਕਿਸਮਾਂ ਨੂੰ ਲਾ ਲਓ। ਅੱਜ ਵੀ ਕਿਸਾਨ ਹੈਗੇ ਜਿਹੜੇ ਅਠਾਈ ਇਕਵੰਜਾ ਲਾਈ ਜਾਂਦੇ ਆ, ਠੀਕ ਹੈ, ਉਹਨਾਂ ਦੇ ਕਿਹੜਾ ਖੇਤਾਂ 'ਚ ਬਈ ਚੰਗਾ ਝਾੜ ਨਹੀਂ ਦਿੰਦੀ ਹੈਗੀ, ਠੀਕ ਹੈ। ਹਾਈਬ੍ਰਿਡ ਕੰਪਨੀਆਂ ਨੇ ਹੈਗੀਆਂ ਜਿਹੜੀਆਂ ਮਤਲਬ ਬੀਜ ਤਿਆਰ ਕਰਦੀਆਂ ਨੇ, ਜਿਵੇਂ ਰਾਸ਼ੀ ਲਾ ਲਈਏ, ਠੀਕ ਹੈ, ਅਤੇ ਨੂਜ਼ੀਵੀਡੂ ਲਾ ਲਈਏ, ਹੋਰ ਕਾਫੀ ਕੰਪਨੀਆਂ ਨੇ ਹਾਈਬ੍ਰਿਡ ਕੰਪਨੀਆਂ ਜੋ ਕਣਕ ਦਾ ਬੀਜ ਦਿੰਦੀਆਂ ਹੈਗੀਆਂ ਨੇ, ਉਹਨਾਂ ਦੇ ਕਿਹੜਾ ਝਾੜ ਨਹੀਂ ਆਉਂਦੇ ਹੈਗੇ। ਕਹਿਣ ਦਾ ਮਤਲਬ ਵੀ ਐਵੇਂ ਜਿਹੜੀ ਕਿਸਮ ਦੀ ਬਲੈਕ ਜ਼ਿਆਦਾ ਹੋਈ ਹੋਵੇ, ਉਸ ਕਿਸਮ ਦੇ ਪਿੱਛੇ ਨਾ ਦੌੜੀਏ। ਅੱਜ ਵੀ ਕਿਸਾਨ ਹੈਗੇ ਆ ਉਨੱਤੀ ਸਾਢੇ ਤੀਹ ਅੱਸੀ ਬੀਜਦੇ ਆ, ਉਹਨਾਂ ਦੇ ਕਿਹੜਾ ਝਾੜ ਨਹੀਂ ਆਉਂਦੇ। ਆਪਦੇ ਖੇਤ ਦੇ ਹਿਸਾਬ ਦੇ ਨਾਲ ਬਈ ਕਿਸਮ ਬੀਜੋ, ਐਵੇਂ ਬਾਹਲਾ ਫੇਸਬੁੱਕ ਵਿਦਵਾਨਾਂ ਪਿੱਛੇ ਨਾ ਲੱਗੋ। ਇਹਨਾਂ ਨੂੰ ਪੈਸੇ ਤੱਕ ਮਤਲਬ ਹੁੰਦਾ, ਵੀਡੀਓ ਪਾ ਕੇ ਬਈ ਉਰਾਂ ਪਰਾਂ ਹੋ ਜਾਂਦੇ ਨੇ, ਠੀਕ ਹੈ। ਬਾਅਦ ਦੇ ਵਿੱਚ ਤੁਹਾਡੀ ਕੋਈ ਬਾਂਹ ਨਹੀਂ ਫੜਦਾ ਹੈਗਾ, ਠੀਕ ਹੈ। ਕਿਸਮ ਉਹ ਬੀਜੋ ਜਿਹੜੀ ਤੁਹਾਡੇ ਖੇਤਾਂ 'ਚ ਚੰਗੀ ਕਿਸਮ ਹੈ, ਚੰਗਾ ਝਾੜ ਦਿੰਦੀ ਹੈ। ਐਵੇਂ ਕਾਹਨੂੰ ਕਿਸੇ ਪਿੱਛੇ ਲੱਗੀ ਜਾਂਦੇ ਹੋ, ਵਾਰੀ ਵਾਰੀ ਸਵਾਲ ਕਰੀ ਜਾਂਦੇ ਹੋ ਬਾਈ। ਪੰਦਰਾਂ ਸਾਲ ਹੋ ਗਏ ਤੁਹਾਨੂੰ ਖੇਤੀ ਕਰਦਿਆਂ ਨੂੰ, ਹਾਲੇ ਤੱਕ ਤੁਹਾਨੂੰ ਇਹ ਨਹੀਂ ਪਤਾ ਲੱਗਿਆ ਸਾਡੇ ਖੇਤਾਂ 'ਚ ਕਿਹੜੀ ਕਿਸਮ ਚੰਗਾ ਝਾੜ ਦਿੰਦੀ ਹੈ, ਠੀਕ ਹੈ। ਹੁਣ ਮੈਂ ਆਪਦੇ ਖੇਤ 'ਚ ਖੜ੍ਹਾ, ਆਪਦੇ ਖੇਤ ਦੇ ਹਿਸਾਬ ਦੇ ਨਾਲ ਵੀਡੀਓ ਪਾ ਤੀ, ਮੇਰੇ ਖੇਤ 'ਚ ਕੋਈ ਹੋਰ ਕਿਸਮ ਕਾਮਯਾਬ, ਤੁਹਾਡੇ ਕੋਈ ਹੋਰ ਕਿਸਮ ਕਾਮਯਾਬ ਹੈ, ਠੀਕ ਹੈ। ਕਿਵੇਂ ਮੈਚਿੰਗ ਹੋਊਗੀ? ਮੇਰੇ ਕਿਸਮ ਜੇ ਉਹ ਪੈਂਹਠ ਮਣ ਝਾੜ ਦਿੰਦੀ ਹੈ, ਹੋ ਸਕਦਾ ਤੁਹਾਡੇ ਪੰਜਾਹ ਮਣ ਵੀ ਨਿਕਲੇ, ਫਿਰ ਤੁਸੀਂ ਕਹੋਗੇ ਫਲਾਣੇ ਯੂਟਿਊਬਰ ਨੇ ਕਿਹਾ ਸੀ, ਮੈਂ ਤਾਂ ਬੀਜ ਤੀ ਬਾਈ, ਮੇਰੇ ਝਾੜ ਘੱਟ ਗਿਆ, ਠੀਕ ਹੈ। ਇਹਨਾਂ ਗੱਲਾਂ ਨੂੰ ਮਾੜਾ ਮੋਟਾ ਦਿਮਾਗ 'ਚ ਬਿਠਾ ਲਈਏ, ਐਵੇਂ ਨਵੀਆਂ ਕਿਸਮਾਂ ਦੇ ਪਿੱਛੇ ਬਾਹਲਾ ਨਾ ਦੌੜੀਏ, ਪੁਰਾਣੀਆਂ ਕਿਸਮਾਂ ਨੂੰ ਵੀ ਯਾਦ ਰੱਖੀਏ ਜਿਹੜੀਆਂ ਚੰਗਾ ਝਾੜ ਦੇ ਕੇ ਜਾਂਦੀਆਂ ਨੇ।